ਕੀ ਪੁਲਾੜ ਯਾਤਰੀ Sunita Williams ਅਤੇ ਬੁਚ ਵਿਲਮੋਰ ਧਰਤੀ ਉੱਤੇ ਕਦੇ ਵਾਪਸ ਨਹੀਂ ਆ ਸਕਣਗੇ? ਕੀ ਉਹਨਾਂ ਦਾ ਸਪੇਸ ਕਰਾਫਟ ਸੜ ਸਕਦਾ ਹੈ? ਸਿਰਫ ਥੋੜੇ ਘੰਟਿਆਂ ਦੀ ਆਕਸੀਜਨ ਬਚੀ ਹੈ, ਕਿਵੇਂ ਹੋਵੇਗਾ ਉਹਨਾਂ ਦੋਹਾਂ ਦਾ ਬਚਾਅ? ਸਭ ਦੇ ਮਨ ਵਿੱਚ ਹੁਣ ਇਹੀ ਮੁੱਖ ਸਵਾਲ ਹਨ। ਪਰ ਕਈ ਅਜਿਹੇ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਨਹੀਂ ਹੋਣਾ ਕਿ ਭਾਰਤੀ ਮੂਲ ਦੀ ਅਮਰੀਕੀ ਪੁਲਾੜ ਵਿਗਿਆਨੀ Sunita Williams ਆਪਣੇ ਸਾਥੀ ਬੁਚ ਵਿਲਮੋਰ ਨਾਲ 2 ਮਹੀਨਿਆਂ ਤੋਂ ਵੱਧ ਸਮੇਂ ਤੋਂ ਪੁਲਾੜ ਵਿੱਚ ਫਸੇ ਹੋਏ ਹਨ। ਤੁਹਾਨੂੰ ਦੱਸ ਦਈਏ ਕਿ Sunita Williams ਆਪਣੇ ਸਾਥੀ ਦੇ ਨਾਲ Starliner ਕੈਪਸੂਲ ਰਾਹੀਂ ਇੱਕ ਮਿਸ਼ਨ ਉੱਤੇ ਗਏ ਸੀ। ਇਹ Starliner ਕੈਪਸੂਲ ਇੱਕ 5 ਮੀਟਰ ਲੰਬਾ ਤੇ 4 ਮੀਟਰ ਚੌੜਾ ਕੈਪਸੂਲ ਹੈ, ਜਿਹਦੇ ਵਿੱਚ ਇਹ ਦੋਨੋਂ ਵਿਗਿਆਨੀ ਸਪੇਸ ਯਾਤਰਾ ਉੱਤੇ ਗਏ ਸਨ ਤੇ ਇਹਨਾਂ ਨੇ ਇੱਕ ਹਫ਼ਤੇ 8 ਕੁ ਦਿਨਾਂ ਦੇ ਵਿੱਚ ਵਿੱਚ ਵਾਪਸ ਧਰਤੀ ਦੇ ਉੱਤੇ ਆ ਜਾਣਾ ਸੀ। ਪਰ ਹੁਣ 2 ਮਹੀਨਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ ਕਿ ਉਹ ਹਜੇ ਵੀ ਪੁਲਾੜ ਵਿੱਚ ਫਸੇ ਹੋਏ ਨੇ। ਲੰਘੀ 5 ਜੂਨ ਨੂੰ ਬੋਇੰਗ Starliner ਕੈਪਸੂਲ ਆਪਣੇ ਪਹਿਲੇ ਮਨੁੱਖੀ ਮਿਸ਼ਨ ਦੀ ਸ਼ੁਰੂਆਤ ਕਰਕੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਪਹੁੰਚੇ ਸੀ, ਪਰ ਜਦੋਂ ਇਹ ਕੈਪਸੂਲ ਪੁਲਾੜ ਵਿੱਚ ਗਿਆ ਤਾਂ ਹੀਲੀਅਮ ਲੀਕ ਅਤੇ ਥਰਸਟਰ ਦੀਆਂ ਖਰਾਬੀਆਂ ਹੋਣ ਕਰਕੇ ਕਈ ਸਮੱਸਿਆਵਾਂ ਪਾਈਆਂ ਗਈਆਂ। ਵੈਸੇ ਤਾਂ ਇਸ ਮਿਸ਼ਨ ਉੱਤੇ ਦੋਹਾਂ ਵਿਗਿਆਨੀਆਂ ਨੇ ਸਿਰਫ 8 ਦਿਨ ਹੀ ਰਹਿਣਾ ਸੀ, ਪਰ ਕੈਪਸੂਲ ਵਿੱਚ ਥਰਸਟਰਾਂ ਦੀ ਖਰਾਬੀ ਕਾਰਨ ਉਹਨਾਂ ਦੀ ਵਾਪਸੀ ਦਾ ਸਹੀ ਸਮਾਂ ਅਜੇ ਤੱਕ ਤੈਅ ਨਹੀਂ ਹੋਇਆ। ਹੁਣ ਸਭ ਨੂੰ ਇਸੇ ਗੱਲ ਦਾ ਡਰ ਹੈ ਕਿ ਕਿਤੇ ਕਲਪਨਾ ਚਾਵਲਾ ਨਾਲ ਜੋ ਹਾਦਸਾ ਵਾਪਰਿਆ ਸੀ, ਉਹ ਇਹਨਾਂ ਦੇ ਨਾਲ ਨਾ ਵਾਪਰ ਜਾਵੇ। ਕਲਪਨਾ ਚਾਵਲਾ ਵੇਲੇ ਵੀ ਬੋਇੰਗ ਕੰਪਨੀ ਦਾ ਹੀ ਰਾਕੇਟ ਸੀ ਤੇ ਹੁਣ ਵੀ ਇਸ ਮਿਸ਼ਨ ਉੱਤੇ ਬੋਇੰਗ ਕੰਪਨੀ ਦਾ ਹੀ ਕੈਪਸੂਲ ਵਰਤਿਆ ਜਾ ਰਿਹਾ ਹੈ। ਵੈਸੇ ਤਾਂ ਸੁਨੀਤਾ ਪਹਿਲਾਂ ਵੀ ਕਈ ਸਪੇਸ ਮਿਸ਼ਨ ਕਰ ਚੁੱਕੀ ਹੈ, ਪਰ ਹੁਣ ਸਿਰਫ 8 ਦਿਨ ਚੱਲਣ ਵਾਲਾ ਮਿਸ਼ਨ ਅਜੇ ਤੱਕ ਵੀ ਖਤਮ ਨਹੀਂ ਹੋ ਰਿਹਾ, ਤਾਂ ਸਭ ਦੇ ਮਨ ਵਿੱਚ ਸਵਾਲ ਜਿਹੜੇ ਆ ਉਹ ਆ ਰਹੇ ਨੇ। ਹੁਣ ਸੁਨੀਤਾ ਕੋਲ ਧਰਤੀ ਉੱਤੇ ਵਾਪਸ ਆਉਣ ਲਈ ਜੋ ਸਪੇਸ ਕਰਾਫਟ ਹੈ, ਉਸ ਵਿੱਚ ਵੱਡੀਆਂ ਤਕਨੀਕੀ ਖਰਾਬੀਆਂ ਹਨ ਤੇ ਜੇਕਰ ਇਸੇ ਸਪੇਸ ਕਰਾਫਟ ਦੇ ਨਾਲ ਉਹ ਧਰਤੀ ਦੇ ਵਾਤਾਵਰਣ ਵਿੱਚ ਦਾਖਲ ਹੁੰਦੇ ਨੇ ਤਾਂ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਵੇਲੇ ਇਹ Starliner ਏਅਰਕ੍ਰਾਫਟ ਧਰਤੀ ਤੋਂ ਕਰੀਬ 400 ਕਿਲੋਮੀਟਰ ਦੀ ਦੂਰੀ ਤੇ ਸਪੇਸ ਵਿੱਚ ਹੈ। ਇਹਦੇ ਵਿੱਚ ਬਹੁਤ ਵੱਡੇ ਤਕਨੀਕੀ ਨੁਕਸ ਪੈ ਚੁੱਕੇ ਨੇ, ਜਿਨ੍ਹਾਂ ਨੂੰ ਠੀਕ ਕਰਨ ਦੀ ਕੋਈ ਆਸ ਨਹੀਂ ਦਿਖ ਰਹੀ, ਕਿਉਂਕਿ ਇਸ ਸਪੇਸ ਕਰਾਫਟ ਦੇ ਕਾਫੀ ਥਰਸਟਰ ਖਰਾਬ ਹੋ ਚੁੱਕੇ ਨੇ, ਜੋ ਕਿ ਇਸ ਦੀ ਧਰਤੀ ਦੇ ਵਾਤਾਵਰਣ ਵਿੱਚ ਸੇਫ ਲੈਂਡਿੰਗ ਲਈ ਬਹੁਤ ਜ਼ਰੂਰੀ ਸਨ। ਇਹਨਾਂ ਥਰਸਟਰਾਂ ਨੇ ਹੀ ਸਪੇਸ ਕਰਾਫਟ ਦੀ ਤੇਜ਼ ਸਪੀਡ ਨੂੰ ਨਿਯੰਤਰਣ ਵਿੱਚ ਰੱਖਣਾ ਸੀ ਤੇ ਜੇ ਹੁਣ ਇਹਨਾਂ ਦੇ ਖਰਾਬ ਚੱਲਦਿਆਂ ਹੀ ਧਰਤੀ ਦੇ ਵਾਤਾਵਰਣ ਵਿੱਚ ਵਾਯੂਮੰਡਲ ਵਿੱਚ ਦਾਖਲ ਹੋਇਆ ਜਾਵੇ ਤਾਂ ਅੱਗ ਲੱਗਣ ਦੀ ਪੂਰੀ ਸੰਭਾਵਨਾ ਬਣ ਜਾਂਦੀ ਹੈ।
ਇਸ ਦੇ ਨਾਲ ਹੀ ਇੰਜਣ ਨੂੰ ਤੇਲ ਸਪਲਾਈ ਕਰਨ ਵਾਲੇ ਵਾਲਵ ਵੀ ਖਰਾਬ ਹੋ ਚੁੱਕੇ ਹਨ ਤੇ ਇੰਜਣ ਨੂੰ ਤੇਲ ਸਪਲਾਈ ਨੂੰ ਵੱਧ ਘੱਟ ਕਰਨ ਦਾ ਜਿਹੜਾ ਕੋਈ ਵੀ ਚਾਰਾ ਬਾਕੀ ਨਹੀਂ ਬਚਦਾ। ਅਗਲੀ ਗੱਲ ਇਹ ਹੈ ਕਿ ਹੀਲੀਅਮ ਦੀ ਲੀਕੇਜ ਕਾਰਨ ਵੀ ਅੱਗ ਲੱਗਣ ਦੀ ਪੂਰੇ ਚਾਂਸ ਹਨ ਤੇ ਸਪੇਸ ਇੰਜੀਨੀਅਰਾਂ ਦੇ ਅਨੁਸਾਰ ਅਜਿਹੀ ਸਥਿਤੀ ਵਿੱਚ ਧਰਤੀ ਤੇ ਵਾਪਸੀ ਦਾ ਮਤਲਬ ਸਿੱਧਾ ਮੌਤ ਦੇ ਨਾਲ ਮੱਥਾ ਲਾਉਣਾ ਹੈ। ਉੱਥੇ ਹੀ Sunita Williams ਨੂੰ ਅੱਖਾਂ ਸੰਬੰਧੀ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਵਾਸਤੇ ਦੱਸ ਦਈਏ ਕਿ ਇਹਨਾਂ ਤੋਂ ਪਹਿਲਾਂ ਵੀ ਰੂਸੀ ਵਲੇਰੀ ਪੋਲਿਆਕੋਵ ਨੇ 1990 ਦੇ ਦਹਾਕੇ ਵਿੱਚ ਮੱਧ ਵਿੱਚ ਮੀਰ ਸਪੇਸ ਸਟੇਸ਼ਨ ਉੱਤੇ ਪੁਲਾੜ ਵਿੱਚ 437 ਦਿਨ ਬਿਤਾਏ ਸਨ। ਪਿਛਲੇ ਸਾਲ ਫਰੈਂਕ ਰੂਬੀਓ 371 ਦਿਨਾਂ ਵਿੱਚ ISS ਤੋਂ ਵਾਪਸ ਪਰਤੇ ਸਨ, ਜੋ ਕਿ ਕਿਸੇ ਅਮਰੀਕੀ ਵੱਲੋਂ ਪੁਲਾੜ ਵਿੱਚ ਬਿਤਾਇਆ ਸਭ ਤੋਂ ਲੰਬਾ ਸਮਾਂ ਸੀ। ਉਧਰ ਰੂਸ ਦੇ ਓਲੇਗ ਕੋਨੋਨੇਨਕੋ ਅਜਿਹੇ ਪਹਿਲੇ ਵਿਅਕਤੀ ਹਨ ਜਿਨ੍ਹਾਂ ਨੇ ਆਪਣੇ ਕਰੀਅਰ ਦੇ ਦੌਰਾਨ ਪੁਲਾੜ ਵਿੱਚ 1000 ਤੋਂ ਵੱਧ ਦਿਨ ਬਿਤਾਏ ਹਨ। ਉੱਥੇ ਹੀ ਨਾਸਾ ਦੇ ਅਧਿਕਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਇਸ ਨੂੰ ਬਦਲ ਕੇ ਇੱਕ ਨਵਾਂ ਮਿਸ਼ਨ ਜਿਹੜਾ ਉਹ ਸਤੰਬਰ ਦੇ ਵਿੱਚ ਚਲਾਇਆ ਜਾਵੇਗਾ ਤੇ ਉਸ ਮਿਸ਼ਨ ਦੇ ਅਨੁਸਾਰ Sunita Williams ਤੇ ਉਹਨਾਂ ਦੇ ਸਾਥੀ ਬੁਚ ਵਿਲਮੋਰ ਫਰਵਰੀ 2025 ਤੱਕ ਵਾਪਸੀ ਕਰ ਸਕਦੇ ਹਨ, ਪਰ ਕੋਈ ਵੀ ਜਿਹੜੀ ਪੱਕੀ ਪੁਸ਼ਟੀ ਨਾਸਾ ਦੇ ਅਧਿਕਾਰੀਆਂ ਦੇ ਵੱਲੋਂ ਵੀ ਹਜੇ ਤੱਕ ਨਹੀਂ ਕੀਤੀ ਗਈ। ਸੋ ਅਜਿਹੇ ਵਿੱਚ Sunita Williams ਤੇ ਉਹਨਾਂ ਦੇ ਸਾਥੀ ਬੁਚ ਵਿਲਮੋਰ ਨੇ ਆਪਣੀ ਨਾਸਾ ਦੇ ਨਾਲ ਜੋ ਵੀਡੀਓ ਗੱਲਬਾਤ ਹੋਈ ਹੈ, ਉਸ ਦੇ ਦੌਰਾਨ ਆਪਣੇ ਆਪ ਨੂੰ ਬਹੁਤ ਹੀ ਕੌਨਫੀਡੈਂਟ ਦਿਖਾਇਆ ਹੈ ਕਿ ਉਹ ਵਾਪਸ ਧਰਤੀ ਉੱਤੇ ਜ਼ਰੂਰ ਆਉਣਗੇ, ਪਰ ਪਰਿਸਥਿਤੀਆਂ ਨੂੰ ਦੇਖ ਕੇ ਕੁਝ ਹੋਰ ਹੀ ਲੱਗਦਾ ਹੈ। ਕਿਸੇ ਨੂੰ ਕੁਝ ਨਹੀਂ ਪਤਾ, ਇਥੋਂ ਤੱਕ ਕਿ ਨਾਸਾ ਦੇ ਅਧਿਕਾਰੀ ਵੀ ਹਜੇ ਤੱਕ ਕੁਝ ਪੱਕਾ ਨਹੀਂ ਦੱਸ ਸਕੇ ਕਿ ਉਹ ਕਦੋਂ ਵਾਪਸ ਆਉਣਗੇ, ਉਹ ਆ ਸਕਣਗੇ ਜਾਂ ਫਿਰ ਨਹੀਂ ਆ ਸਕਣਗੇ। ਸ਼ਨੀਵਾਰ ਨੂੰ ਨਾਸਾ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਜਿਹੜਾ ਨਵਾਂ ਅਗਲਾ ਜਿਹੜਾ ਬਿਆਨ ਆ ਉਹ ਦਿੱਤਾ ਜਾਵੇਗਾ ਇਸ ਮਿਸ਼ਨ ਨੂੰ ਲੈ ਕੇ। ਦੇਖਦੇ ਹਾਂ ਉਹ ਕੀ ਕਹਿੰਦੇ ਨੇ।